کلاکاری نام دے رہے نے زوردار تاڑیاں سرجید کور جی بڑے اچھے سنگر نے نے سنگ جی انہوں سور پہ آیا امرجیت جی آلو انٹر نیشنل ٹاڈی نے انہوں وج سور پہ انعام آیا پاڈیا واہ واہوں سو روپیہ انعام آیا میں شکر گزار ہاں ਹੋਣ ਆਟਮ ਹੋ ਰਹਿਣੀ ਹੈ ਹਾਂ ਇਹ ਤੁਹਾਡਾ ਪਿਆਰ ਤੁਹਾਡੀ ਮੁਹੱਬਤ ਆਪਣੇ ਨਾਲ ਤਾੜੀਆਂ ਮਜਾਬ ਪਲੀਜ਼ ਹੈਲੋ ਹੈਲੋ ਜਮਲਾ ਜੀ ਦਾ ਫੋਨ ਆਉਂਦਾ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਆਪਣੇ ਘਰ ਚੱਲੇ ਆ ਕਲਾਕਾਰਾਂ ਚੱਲੇ ਆ ਇਹੋ ਜਿਹਾ ਪ੍ਰੋਗਰਾਮ ਕਦੀ ਗਦੀ ਹੁੰਦੇ ਨੇ ਕਈ ਵਾਰ ਸਿਆਣੇ ਕਹਿੰਦੇ ਨੇ ਜਿੱਥੇ बार-बार ਜਾਓ ਉੱਥੇ ਇੱਜ਼ਤ ਨਹੀਂ ਹੁੰਦੀ ਅਕਸਰ ਸੁਣਿਆ ਹੋਣਾ ਜਿੱਥੇ ਬਾਰ-ਬਾਰ ਜਾਓ ਉੱਥੇ ਇੱਜ਼ਤ ਨਹੀਂ ਹੁੰਦੀ ਤੇ ਮੈਂ ਇੱਕ ਗੱਲ ਕਹਿਣਾ ਜਿੱਥੇ ਇੱਜ਼ਤ ਹੁੰਦੀ ਉੱਥੇ ਬਾਰ-ਬਾਰ ਜਾਂਦੇ ਦਿਲ ਕਰਦਾ ਔਰ ਇਸ ਐਸੀ ਸਟੇਜ ਹੈ ਜਿੱਥੇ ਕਲਾਕਾਰਾਂ ਨੂੰ ਬਹੁਤ ਮਾਣ ਸਨਮਾਨ ਇੱਜ਼ਤ ਰਿਸਪੈਕਟ ਸਭ ਕੁਝ ਮਿਲਦਾ ਹੈ ਵਾਹ ਜੀ ਵਾਹ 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 ਮਹਾਰਾਜ ਇਹ ਹਾਂ ਮੈਨੂੰ ਪਤਾ ਹੈ ਵਿਜੇ ਹੰਸ ਪਦਮ ਸ਼੍ਰੀ ਹੰਸ ਰਾਜ ਹੰਸ ਉਹਨਾਂ ਦੇ ਲਾਡਲੇ ਸ਼ਗਿਰਦ ਨੇ ਉਹਨਾਂ ਵੱਲੋਂ 200 ਰੁਪਿਆ ਇਨਾਮ ਆਇਆ ਮੈਂ ਸ਼ੁਕਰਗੁਜ਼ਾਰ ਹਾਂ ਔਰ ਕਈ ਵਾਰੀ ਇਹੋ ਜਿਹਾ ਮਾਹੌਲ ਹੁੰਦਾ ਹੈ ਯਾਦਗਾਰੀ ਮੇਲਾ ਹੈ ਤੇ ਯਾਦਗਾਰੀ ਮਾਹੌਲ ਬਣਿਆ ਔਰ ਜਿੱਥੇ ਵੀ ਜਾਈਏ ਇਸ ਮੇਲੇ ਦਾ ਨਾਮ ਇਸ ਮੇਲੇ ਦਾ ਜ਼ਿਕਰ ਜ਼ਰੂਰ ਹੁੰਦਾ ਹੈ ਕਿਉਂਕਿ ਇਹ ਪੰਜਾਬ ਚ ਐਸਾ ਮੇਲਾ ਹੈ 33ਵਾਂ ਮੇਲਾ ਇਸ ਮੇਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਸੌਰਨ ਜਮਲਾ ਜੀ ਸੁਖਜਿੰਦਰ ਜਮਲਾ ਇਹ ਮੇਲੇ ਦੇ ਅਗੇ ਤੋਰ ਰਹੇ ਨੇ ਸਰਪਜੀਤ ਚਿਮਟੇ ਵਾਲੀ ਤੁਹਾਡੀ ਪਰਫਾਰਮੈਂਸ ਦੇਖਣੀ ਹੈ ਕਿਉਂਕਿ ਸ਼ੁਰੂਆਤ ਤੁਸੀਂ ਕੀਤੀ ਹੈ ਔਰ ਲੁਧਿਆਣੇ ਤੋਂ ਸਪੈਸ਼ਲ ਆਏ ਨੇ ਔਰ ਵਿਰਸਾ ਸਾਡਾ ਸਾਹਮਣੇ ਬੈਠਾ ਹੈ ਲਓ ਆਈਟਮ ਸ਼ੁਰੂ ਕਰ ਰਹੇ ਆ ਬਾਕੀ ਹੋਰ ਵੀ ਕਲਾਕਾਰ ਨੇ ਲਓ ਹੈਲੋ ਹੈਲੋ ਹਾਂਜੀ ਕੁਲਿਸ਼ਾ ਜੀ ਸਭ ਤੋਂ ਪਹਿਲਾਂ ਹੈਲੋ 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 ਹੈ ਕੁਲਿਸ਼ਾ ਜੀ ਆ ਮਿਊਜ਼ਿਕ ਥੋੜਾ ਥੋੜਾ ਨਾਲ ਤੁਸੀਂ ਯਾਰ ਸਵੇਰ ਦੀ ਚੋਟੀ ਖਾ ਤੇ ਅੱਧਾ ਕੁਝ ਖਾਦਾ ਨਹੀਂ ਮਿਲਦਾ ਬਹੁਤ ਜੀ ਲੱਗਿਓ ਇਹਨਾਂ ਵਾਸਤੇ ਤਾੜੀਆਂ ਬੁਜਾ ਦਿਓ ਸਾਡੇ ਪੋਜੀਸ਼ਨ ਜਿੰਨੀ ਦੇਰ ਇਹ ਸਾਥੀ ਜਿੰਨੇ ਕਲਾਕਾਰ ਸਿੰਗਰ ਕੁਛ ਨਹੀਂ ਕਰ ਸਕਦਾ ਔਰ ਇਹਨਾਂ ਨਾਲ ਹੀ ਸਟੇਜ ਹੈ ਇੱਕ ਵਾਰੀ ਕੋਈ ਮਿਊਜ਼ਿਕ ਦੇ ਦਿਓ ਕਾ ਹਾਂਜੀ ਵਾਹ ਆ ਇਹ ਚੰਗਾ ਮਕਾਮ ਕਾ ਹੈ ਵੈ ਕੁਲੇਸ਼ਾ ਨੂੰ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਬੜਾ ਡਾਂਸ ਕਲਾ ਆਇਆ ਹੈ ਮੈਂ ਆ ਰਿਹਾ ਹਾਂ ਅੱਛਾ ਕੁਲੇਸ਼ਾ ਜੀ ਅੱਛਾ ਨੱਚਣ ਤਾਂ ਹਾਂ ਕਿਉਂਕਿ ਤੁਸੀਂ ਬਹੁਤ ਵਧੀਆ ਨੱਚਦੇ ਜੇ ਬੜਾ ਵਧੀਆ ਡਾਂਸ ਕਰਦੇ ਜੇ ਸੋ ਦੇਖੋ ਜਿਹਦਾ ਵਿਆਹ ਹੋਇਆ ਹੋਵੇ ਨਾ ਨੱਚਦਾ ਨੱਚਦਾ ਅੱਛਾ ਤੁਹਾਡਾ ਵਿਆਹ ਹੋ ਗਿਆ ਹੈ ਚਲੋ ਤੁਹਾਡਾ ਵਿਆਹ ਹੋ ਗਿਆ ਤਾਂ ਸ਼ੁਰੂਆਤ ਅੱਛਾ ਕੁਲੇਸ਼ਾ ਜੀ ਪਹਿਲਾਂ ਕੁਲੇਸ਼ਾ ਹਲੋ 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 ਕੁਲੇਸ਼ਾ ਦੇ ਰੂਪ ਦੇ ਵਿੱਚ ਆ ਜਾਓ ਆ ਗਿਆ ਆ ਗਿਆ ਤੇ ਇੱਕ ਵਾਰੀ ਸਾਰਿਆਂ ਦਾ ਕਰਦੇ ਹੋ ਸਨਮਾਨ ਸਨਮਾਨ ਸਵਾਗਤ ਹਾਂ ਸਵਾਗਤ ਕੋਈ ਇਹ ਨਾ ਕਵੇ ਕਿ ਕੁਲੇਸ਼ਾ ਆਏ ਹੀ ਤੇ ਮੇਰਾ ਸਵਾਗਤ ਨਹੀਂ ਕਰਕੇ ਗਏ ਤੇਰਾ ਵੀ ਨਾਲ ਕਰਨਾ ਆ ਤੇ ਮੇਰਾ ਵੀ ਹੋਣਾ ਚਾਹੀਦਾ ਮੈਂ ਵੀ ਆਇਆ ਮੇਲਾ ਵੇਖਣ ਹਾਂ ਮੇਰਾ ਵੀ ਵਿੱਚੇ ਕਰਦੇ ਹੋ ਇੱਕੋ ਘਟਾ ਦਿਓ ਆਵਾਜ਼ ਹਾਂ ਹਾਂਜੀ ਕੁਲੇਸ਼ਾ ਜੀ ਸਮਝ ਆਣੀ ਚਾਹੀਦੀ ਹਾਂਜੀ ਹਾਂਜੀ ਹਾਂ ਸਾਰਿਆਂ ਦਾ ਮੈਂ ਕਿਹਾ ਇੱਕ ਵਾਰੀ ਸਵਾਗਤ ਕਰਦੇ ਹੋ ਕੋਈ ਇਹ ਨਾ ਕਵੇ ਕਿ ਕੁਲੇਸ਼ਾ ਆਏ ਹੀ ਤੇ ਮੇਰਾ ਨਾਣੀ ਬੋਲ ਕੇ ਗਏ ਸਵਾਗਤ ਵੀ ਕਰ ਹਾਂ ਸਵਾਗਤ ਨਹੀਂ ਕਰ ਕੇ ਗਏ ਕੀਆ किसानਾਂ ਨੂੰ ਜਵਾਨਾਂ ਨੂੰ ਮਜ਼ਦੂਰਾਂ ਨੂੰ ਅਫਸਰਾਂ ਨੂੰ ਮੁਲਾਜ਼ਮਾਂ ਨੂੰ ਨੇਕਾਂ ਨੂੰ ਵਿਧਾਇਕਾਂ ਨੂੰ ਪੰਚਾਂ ਨੂੰ ਸਰਪੰਚਾਂ ਨੂੰ ਯਾਰਾਂ ਨੂੰ ਦਿਲਦਾਰਾਂ ਨੂੰ ਤਹਿਸੀਲਦਾਰਾਂ ਨੂੰ ਨੰਬਰਦਾਰਾਂ ਨੂੰ ਥਾਣੇਦਾਰਾਂ ਨੂੰ ਹਵਾਲਦਾਰਾਂ ਨੂੰ ਜ਼ਿਮੀਦਾਰਾਂ ਨੂੰ ਦੁਕਾਨਦਾਰਾਂ ਨੂੰ ਪੱਲੇਦਾਰਾਂ ਨੂੰ ਦਿਹਾੜੀਦਾਰਾਂ ਨੂੰ ਸ਼ੋਹੂ ਕਰਨ ਕਲਾਕਾਰਾਂ ਨੂੰ ਗੀਤਕਾਰਾਂ ਨੂੰ ਸੰਗੀਤਕਾਰਾਂ ਨੂੰ ਪੱਤਰਕਾਰਾਂ ਨੂੰ ਚਿੱਤਰਕਾਰਾਂ ਨੂੰ ਬੇਰਜ਼ਗਾਰਾਂ ਨੂੰ ਟੱਪੜਦਾਰਾਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਰੱਬਰ ਗਿਆ ਮਾਵਾਂ ਨੂੰ ਤਾਈਆਂ ਨੂੰ ਚਾਚੀਆਂ ਨੂੰ ਬੀਬੀਆਂ ਨੂੰ ਮਾਸੜਿਆਂ ਨੂੰ ਬਜ਼ੁਰਗਾਂ ਨੂੰ ਸਿਆਣਿਆਂ ਨੂੰ ਔਰ ਨਿੱਕੇ ਨਿੱਕੇ ਨਿਆਣਿਆਂ ਨੂੰ ਬੈਠਣ ਖਲੋਤਿਆਂ ਨੂੰ ਸਾਰੇ ਸਰੋਤਿਆਂ ਨੂੰ ਭੁੱਲੇ ਸ਼ਾਹ ਵੱਲ ਦਾਦ ਅਸਲਾਮ ਅਲੈਕਮ ਖੁਸ਼ਾਮ ਦੀ ਹੈਲੋ ਹਾਏ ਸਵਾਗਤਮ ਵੈਲਕਮ ਧੰਨਵਾਦ ਬੇਜਮੜੀ ਸ਼ੁਕਰੀਆ ਥੈਂਕ ਯੂ ਨਹੀਂ ਮੇਰੀ ਆਉਂਦੇ ਬੇਜਤੀ ਨਹੀਂ ਜਾਂਦੇ ਕਰਾਂਗੇ ਤੂੰ ਆਪੇ ਕਿਹਾ ਲੱਗਦੇ ਹੱਥ ਮੇਰੇ ਵੀ ਸਵਾਦ ਕਰ ਜੋ ਇੱਧਰ ਹੱਥ ਲੱਗੇ ਮੇਰਾ ਕਸੂਰ ਇਹ ਚੰਗੇ ਹੱਥ ਲਾਉਣ ਡਿਆ ਮੈਨੂੰ ਗੱਲ ਸੁਣ ਗੱਲ ਸੁਣ ਸਵਾਗਤ ਤੂੰ ਐਡਾ ਲਮਾ ਕੀਤਾ ਤੇ ਗਲਾ ਮੇਰਾ ਸੁੱਕ ਗਿਆ ਲੱਗੇ ਗਲਾ ਸੁੱਕ ਗਿਆ ਪਾਣੀ ਪੀ ਪਾਣੀ ਪੀ ਪਾਣੀ ਕਿੱਥੇ ਹੈ ਪਾਣੀ ਘੜੇ ਚ ਕੜਾ ਕਿੱਥੇ ਹੈ ਤੁਹਾਡਾ ਰਸੋਈ ਚ ਰਸੋਈ ਕਿੱਥੇ ਸੋਈ ਘਰ ਚ ਉਹ ਘਰ ਕਿੱਥੇ ਗਲੀ ਚ ਤੇ ਗਲੀ ਕਿੱਥੇ ਗਲੀ ਭੱਲੇ ਚ ਉਹ ਮੱਲਾ ਕਿੱਥੇ ਮੱਲਾ ਸ਼ਹਿਰ ਉਹ ਸ਼ਹਿਰ ਕਿੱਥੇ ਉਹ ਜ਼ਿਲ੍ਹਾ ਕਿੱਥੇ ਉਹ ਪੰਜਾਬ ਉਹ ਪੰਜਾਬ ਉਹ ਇੰਡੀਆ ਚ ਤੇ ਦੁਨੀਆ ਕਿੱਥੇ ਆ ਦੁਨੀਆ ਧਰਤੀ ਤੇ ਉਹ ਧਰਤੀ ਕਿੱਥੇ ਧਰਤੀ ਪਾਣੀ ਤੇ ਪਾਣੀ ਕਿੱਥੇ ਆ ਪਾਣੀ ਘੜੇ ਚ ਹੋਰ ਕਿੱਥੇ ਇਹ ਹੱਸਣ ਵਾਲੀ ਗੱਲ ਤੇ ਹੈ ਦੱਸਣ ਵਾਲੀ ਗੱਲ ਵੀ ਹੈ ਅੱਛਾ ਦੱਸਣ ਵਾਲੀ ਗੱਡੀ ਦੱਸਣ ਵਾਲੀ ਗੱਲ ਇਹ ਹੈ ਜੇ ਅੱਜ ਤੋਂ ਹੀ ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨੇ ਰਹਿ ਜਾਵੇਗਾ। ਵਾਕਿਆ ਹੀ ਇਸ ਵਾਸਤੇ ਥਾਂ-ਥਾਂ 'ਤੇ ਬੂਟੇ ਲਾਓ ਹਵਾ ਨੂੰ ਸ਼ੁੱਧ ਬਣਾਓ ਪਾਣੀ ਨੂੰ ਖੁੱਧ ਬਚਾਓ। ਅੱਛਾ ਕੁਲੇਸ਼ਾ ਜੀ ਹਾਂ ਜੀ ਹਾਂ ਜੀ ਲੋਕਾਂ ਨੂੰ ਤਾਂ ਕਹਿਤਾ ਕਿ ਪਾਣੀ ਬਚਾਓ ਹਾਂ ਤੁਸੀਂ ਪਾਣੀ ਬਚਾਉਂਦੇ ਹੋ ਮੈਂ ਆਪਣੇ ਹਿਸਾਬ ਨਾਲ ਬਚਾਉਣਾ। ਆਪਣੇ ਹਿਸਾਬ ਨਾਲ ਕਿਸ ਤਰ੍ਹਾਂ ਪਾਣੀ ਕਿਸੇ ਤਰ੍ਹਾਂ ਦਾ ਬਚਾਉਣਾ ਚਾਹੀਦਾ ਫਿਰ ਵੀ ਪਤਾ ਲੱਗਣਾ ਚਾਹੀਦਾ ਸਭ ਨੂੰ ਕਿ ਕੁਲੇ ਸ਼ਾ ਪਾਣੀ ਕਿਸ ਤਰ੍ਹਾਂ ਬਚਾਉਂਦਾ ਵਾ ਅਜਮੇਰ ਜੀ 500 ਰੁਪਿਆ ਪਾਣੀ ਤੋਂ ਖੁਸ਼ ਹੋ ਗਏ ਆਈਟਮ ਤੋਂ ਖੁਸ਼ ਹੋ ਸੀ 500 ਰੁਪਿਆ ਭੇਜ ਦੇਣ ਮੈਂ ਸ਼ੁਕਰਗੁਜ਼ਾਰ ਆ 500 ਰੁਪਿਆ ਅੱਜ ਦੇ ਖਾਸ ਉਸਤੀ ਮਹਿਮਾਨ ਗੁਰਨੇਕ ਸਿੰਘ ਜੀ ਯੂਕੇ ਵਾਲੇ ਰਾਜ ਸਾਹਿਬ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮੁਹੱਬਤ ਆਈ ਹੈ ਮੈਂ ਸ਼ੁਕਰਗੁਜ਼ਾਰ ਹਾਂ ਆ ਕੀ ਕਹਿ ਰਿਹਾ ਤੂੰ ਮੈਂ ਪਾਣੀ ਬਚਾਉਣ ਦਾ ਜਿਹੜਾ ਮੈਂ ਇਹਨੂੰ ਸਾਰੇ ਤੋਂ ਲੱਗਦਾ ਕਿ ਜਿਦਾਂ ਦਾ ਬੜੀ ਹੋ ਪਰ ਲੱਗਣਾ ਚਾਹੀਦਾ ਕਿ ਗੁੱਲੇ ਸ਼ਾ ਪਾਣੀ ਕਿਸ ਤਰ੍ਹਾਂ ਬਚਾਉਂਦਾ ਮੈਂ ਆਪਣੇ ਹਿਸਾਬ ਨਾਲ ਤੇਰ ਵੀ ਪਾਣੀ ਠੰਡਾ ਹੋਵੇ ਗਰਮ ਹੋਵੇ ਉਪੜਿਆ ਹੋਵੇ ਤੱਤਾ ਹੋਵੇ ਨਿੱਕਾ ਹੋਵੇ ਕੋਸਾ ਹੋਵੇ ਕੋੜਾ ਹੋਵੇ ਸੈਣਾ ਹੋਵੇ ਵਧੀਆ ਹੋਵੇ ਮੈਲਾ ਹੋਵੇ ਨੀਲਾ ਹੋਵੇ ਚਿੱਟਾ ਹੋਵੇ ਮਿੱਠਾ ਹੋਵੇ ਪਿੱਕਾ ਹੋਵੇ ਬੰਬੀ ਰੌਣ ਲੇ ਰੌਣ ਨਹਿਤ ਰੌਣ ਖਾਲੇ ਰੌਣ ਟੁੱਟੀ ਦਾ ਨਲਕੇ ਦਾ ਘੜੇ ਦਾ ਇਸਰਾਹੀ ਦਾ ਹੋਵੇ ਦਰਿਆ ਦਾ ਹੋਵੇ ਪਤਨ ਦਾ ਹੋਵੇ ਪਾਛਪੜਦਾ ਹੋਵੇ ਉੱਪਰ ਘੜਨ ਹੋਣਾ ਉੱਪਰ ਪਾਣੀ ਪਚਾਉਣਾ ਜੇ ਬੂਟੇ ਨਾ ਲਾਓਗੇ ਜੇ ਪਾਣੀ ਨਾ ਬਚਾਓਗੇ ਤੇ ਫਿਊਚਰ ਚ ਬਹੁਤ ਪਛਤਾਓਗੇ ਇਹ ਗੰਭੀਰ ਮਸਲਾ ਹੈ ਇਸ ਵਾਸਤੇ ਹੱਲ ਕੀ ਵਾਹ ਪਾਣੀ ਬਚਾਉਣ ਦਾ ਬਹੁਤ ਵਧੀਆ ਕੁਲੇਸ਼ਾ ਤੁਹਾਡਾ ਤਰੀ ਅ ਲਲਿਤ ਮਹਿਤਾ ਜੀ ਵਾਹ ਵਾਹ ਲਲਿਤ ਮਹਿਤਾ ਇਹ ਕਲਾਕਾਰਾਂ ਨੂੰ ਪ੍ਰਮੋਟ ਕਰਦੇ ਨੇ ਅ ਲਲਿਤ ਜੀ ਤੁਸੀਂ ਜਿਹੜਾ ਲਗਾ ਕੇ ਦਿੰਦੇ ਮੈਂ 500 ਬੋਲ ਦਿੰਦਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਇਹ 100 ਰੁਪਇਆ ਵੀ 500 ਵਰਗਾ ਕਿਉਂਕਿ ਜਿਹੜੀ ਮੁਹੱਬਤ ਪਿਆਰ ਦਿਲ ਦੀ ਮੁਹੱਬਤ ਹੁੰਦੀ ਹੈ ਨਾ ਉਹ ਪੈਸੇ ਨਾਲ ਨਹੀਂ ਹੁੰਦੀ ਦਿਲੋਂ ਹੁੰਦੀ ਹੈ ਔਰ ਇਹਨਾਂ ਵਾਸਤੇ ਤਾੜੀਆਂ ਮਾਰੋ بڑے ਕਲਾਕਾਰਾਂ ਨੂੰ ਇਹਨਾਂ ਨੇ ਪ੍ਰਮੋਟ ਕੀਤਾ ਆਰਵ ਪ੍ਰੋਡਕਸ਼ਨ ਫਿਲਮਾਂ ਵੀ ਕਾਫੀ ਇਹਨਾਂ ਨੇ ਪ੍ਰੋਡਿਊਸ ਕੀਤੀਆਂ ਔਰ ਅੱਜ ਸਾਡਾ ਸਪੈਸ਼ਲ ਕੀਮਤੀ ਟਾਈਮ ਕੱਢ ਕੇ ਪ੍ਰੋਗਰਾਮ ਇਹ ਕਰਾਏ ਨੇ ਤੁਹਾਡਾ ਸ਼ੁਕਰੀਆ ਵਾਹ ਜੀ ਵਾਹ ਵਾਹ ਜੀ ਵਾਹ ਜੀ ਇਹ ਬੜੇ ਕੀਮਤੀ ਨੇ 500 ਰੁਪਿਆ ਸਾਡੇ ਵਿੱਚ ਪੰਜਾਬ ਦਾ ਵਿਰਸਾ ਔਰ ਜਿਹੜਾ ਅੱਗੇ ਤੋਰ ਰਹੇ ਨੇ ਪੀੜੀਦਰ ਪੀੜੀ ਇਹ ਮੇਲੇ ਹੋ ਰਹੇ ਨੇ ਉਹਨਾਂ ਨਾਲ ਜੋੜ ਰਹੇ ਨੇ ਸਰਬਜੀਤ ਚਿੰਟੇ ਵਾਲੇ ਜ਼ੋਰਦਾਰ ਤਾੜੀਆਂ 500 ਰੁਪਿਆ ਅੱਛਾ ਥੈਂਕ ਯੂ ਅੱਛਾ ਕੁਲੇਸ਼ਾ ਹੁਣ ਤੂੰ ਬਾਕੀ ਗੱਲਾਂ ਛੱਡ ਦੇ ਹਾਂ ਹੁਣ ਇਹ ਮੇਰਾ ਬਾਕੀ ਗੱਲਾਂ ਛੱਡ ਦੇ ਹੁਣ ਇਨਾਮ ਆਣ ਲੱਗਾ ਛੱਡ ਦੇ ਅਜੇ ਹੁਣੇ ਤੂੰ ਤੇਰੇ ਹੁਣੇ ਨਾ ਆਇਆ ਭਰਾਵਾ ਹੁਣੇ ਪਹਿਲਾਂ ਕੀ ਕਰੀ ਪਹਿਲੇ ਗੱਲ ਕਰ ਲਈ ਭਰਾਵਾ ਕੀ ਪਹਿਲਾਂ 500 ਆਵੇ ਮੇਰਾ 1000 ਆਵੇ ਮੇਰਾ 100 ਆਵੇ 50 ਉਹ ਵੀ ਮੇਰੇ 50 ਥੱਲੇ ਤੇਰੇ ਯਾਨੀ ਕੀਚਰ-ਬੀਚਰ ਦਾਹਾਂ-ਦਾਣ ਵਾਲੇ ਨਾ ਜਿਹੜੇ ਹਸਾਬ ਨਾਲ ਨਾਮ ਆਉਂਦੇ ਆ ਨਾ ਤੈਨੂੰ ਬੋਣੀ ਵੀ ਨਹੀਂ ਹੁਣੀ ਨਹੀਂ ਕੀ ਗੱਲ ਮੇਰੀ ਕੋਈ ਇੱਜ਼ਤ ਨਹੀਂ ਜਿਹੜੀ ਮੇਰੀ ਬੋਣੀ ਵੀ ਨਹੀਂ ਹੁਣੀ ਇੱਜ਼ਤ ਪੈਸੇ ਨਾਲ ਹੀ ਹੁੰਦੀ ਹੈ ਪੈਸੇ ਮੇਰੇ ਅੱਛਾ ਚੱਲ ਠੀਕ ਹੈ ਕੋਈ ਗੱਲ ਨਹੀਂ ਤੇਰੇ ਸਾਹਮਣੇ ਬੋਣੀ ਹੋएगी ਹੁਣ ਭਾਜੀ ਇਹਨੂੰ ਦਿਓ ਵਿਚਾਰਾ ਗਰੀਬ ਇੱਕ ਅੰਡਿਆ ਏ ਮੈਂ ਮੰਗਤਾ ਮੈਂ ਨਹੀਂ ਮੰਗਤਾ ਨਹੀਂ ਤੇਰੀ ਇੱਜ਼ਤ ਕਰ ਰਿਹਾ ਤੂੰ ਜਣਾ ਦੇ ਆਜਾ ਦਸ ਦਸ ਰੁਪਏ ਅੱਛਾ ਤੂੰ ਆਡਮ ਕਰ ਛੱਡ ਆ ਦੇਓ ਜਿਓ ਜਿਓ ਲੱਗਿਆ ਕਰ ਚਲੋ ਚਲ ਲੈ ਤੂੰ ਠੀਕ ਹੈ ਚਲੋ ਠੀਕ ਹੈ ਵਾਹ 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 ਲੈ ਕੀ ਬਾਤ ਐ ਕੋਲ ਐ ਕਹਿੰਦੇ ਬੋਣੀ ਨਹੀਂ ਹੋਣੀ ਬੋਣੀ ਨਹੀਂ ਹੋਣੀ ਅੱਬੋਣੀ ਹੋ ਗਈ ਵੇਲ ਤੇ ਮੇਰੇ ਚ ਭਾਈ ਇਸ਼ਾਰਾ ਕਰਤਾ ਨਾਲੇ ਉਹ ਨਾਲੇ ਇਸ਼ਾਰਾ ਕਰਤਾ ਤੇਰੀ ਇੱਜ਼ਤ ਰੱਖੜੀ ਸੀ ਉਹਨਾਂ ਵਾਹ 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 ਇੱਧਰ ਵੇ ਇਹ ਸਾਡੇ ਡਰੈਸ ਰਪੋਰਟ ਹੁਣ ਮੇਰੀ ਜਦੋਂ ਹੀ ਕਿ ਨਹੀਂ ਹਾਂ ਹੋਰ ਦਿਓ ਯਾਰ ਚਾਰੇ ਨੂੰ ਹੋਰ ਦਿਓ ਘਰ ਵੀ ਜਾਣਾ ਆਏ ਹਾਏ ਹਾਏ ਮੈਨੂੰ ਬੋਣੀ ਦੀ ਗੱਲ ਹੋਈ ਬੋਣੀ ਨਹੀਂ ਇਹ ਹਾਂ ਫਤਿਹਗਰ ਚੂੜੀਆਂ ਸੁਖਦੇਵ ਸਿੰਘ ਦੀ 100 ਰੁਪਿਆ ਚਲ ਸ਼ੁਕਰ ਹੈ 20 ਮੇਰੇ ਕਹਿਨ ਤੇ ਜਾਂ ਤੇਰੇ ਕਹਿਨ ਤੇ ਤੈਨੂੰ 40 ਰੁਪਏ ਹੋ ਗਏ ਬੋਰ ਵਿਚਾਰੇ ਮਦਦ ਕਰੋ ਵਿਚਾਰਾ ਬੜਾ ਉਤਾਵਲਾ ਹੈ ਗਰੀਬ ਨਹੀਂ ਗਿਆ ਭਰਾ ਅੱਛਾ ਕੁਲੇ ਸ਼ਾਦ ਬਾਕੀ ਗੱਲਾਂ ਛੱਡ ਅੱਛਾ ਮੈਨੂੰ ਇਹ ਦੱਸ ਅੱਜ ਕੱਲ ਤੂੰ ਕੀ ਕਰਦਾ ਤੈਨੂੰ ਨਹੀਂ ਪਤਾ ਨਾ ਮੈਨੂੰ ਤੂੰ ਦੱਸਿਆ ਹੀ ਨਹੀਂ ਕਦੀ ਤੂੰ ਪੁੱਛਿਆ ਨਹੀਂ ਕਦੀ ਕੀ ਕਰਦਾ ਅੱਜ ਕੱਲ ਮੈਂ ਤੈਨੂੰ ਪਤਾ ਨਹੀਂ ਨਾ ਮੈਨੂੰ ਕਦੀ ਤੂੰ ਦੱਸੇ ਜੀ ਅੱਜ ਕੱਲ ਮੈਂ ਵੇਲਾ ਨੂੰ ਚੌੜਾ ਤਾਂ ਐ ਹੋ ਗਿਆ ਦੱਸਣ ਲੱਗਾ ਮੈਂ ਪਤਾ ਨਹੀਂ ਕਹਿਣ ਲੱਗਾ ਕਿ ਮੈਂ ਪਟਵਾਰੀ ਲੱਗਾ ਤੂੰ ਪੁੱਛਿਆ ਮੈਂ ਦੱਸ ਤਾ ਤੂੰ ਦੱਸਿਆ ਦੱਸਤਾ ਵਾ ਗੱਲ ਸੁਣ ਫੇਰ ਵੀ ਕੋਈ ਕਾਰੋਬਾਰ ਕਰਦਾ ਆਹੋ ਕੀ ਮੱਕਰੋ ਬਾੜ ਰਣ ਮੈਂ ਉਹਦੀ ਗੱਲ ਨਹੀਂ ਖੰਡਿਆ ਕੋਈ ਬਿਜ਼ਨਸ ਬੁਜ਼ਨਸ ਕੋਈ ਮੈਂ ਤਾਂ ਹੀ ਤੇਰੇ ਕੋ ਆਇਆ ਮਾਮ ਬੇਲਾ ਯਾਰ ਤੇਰੀ ਵਾਗਫੀ ਬੜੀ ਹੈ ਤੂੰ ਮੈਨੂੰ ਕੰਮ ਤੇ ਹੀ ਲਵਾ ਦੇ ਵਾਗ ਵੀ ਤੇ ਤੈਨੂੰ ਪਤਾ ਮੇਰੀ ਕਿੰਨੀ ਹੈ ਪਤਾ ਲੱਗ ਗਿਆ ਵੇ ਅਸਤਵਿੰਦਰ ਜੀ ਜੀ ਮੈਨੂੰ ਜਾਣਦੇ ਮੇਰੇ ਨਾਲ ਇਹਦੀ ਇੰਨੀ ਵਾਕਫੀ ਹੈ ਐਮਐਲਏ ਸਾਹਿਬ ਨਾਲ ਮੇਰੀ ਵਾਗ ਵੀ ਹੈ ਕਿਹਨਾਂ ਨਾਲ ਹੀ ਮੇਰੀ ਵਾਗ ਵੀ ਹੈ ਵਾਗ ਵੀ ਆਪਣੇ ਸਾਰੇ ਪਾਸੇ ਆ ਕਹਿੰਦਾ ਮੇਰੀ ਇੰਨੀ ਵਾਕਫੀ ਹੈ ਮੈਂ ਇੰਨੀ ਵਸ ਕਹਿੰਦਾ ਇੰਨੀ ਵਾਫੇ ਜਿੱਥੇ ਮਰਜੀ ਚੜੇ ਜਾਓ ਕੋਈ ਖਲਾਉਣ ਨਹੀਂ ਦਿੰਦਾ ਅੱਛਾ ਗੱਲ ਸੁਣ ਤੈਨੂੰ ਮੈਂ ਨਾਲ ਘਾਰਿਆ ਬੋਲ ਗੱਲ ਸੁਣ ਹਾਂ ਕੰਮ ਤੇ ਮੈਂ ਤੈਨੂੰ ਲਵਾ ਦਿੰਦਾ ਹਾਂ ਹਾਂ ਜੁਮੇਵਰੀ ਵਾਲਾ ਕੰਮ ਹੀ ਮੈਂ ਜ਼ਿੰਮੇਵਾਰੀ ਲਵਾਉਂਗਾ ਤੇਰੇ ਓਏ ਕੰਮ ਤੇ ਮੈਂ ਤੈਨੂੰ ਲਵਾਉਣਾ ਤੇਰੀ ਜੁਮੇਵਰੀ ਮੈਂ ਲੈਣੀ ਹੈ ਚੱਲ ਠੀਕ ਹੈ ਹਾਂ ਗੱਲ ਸੁਣ ਤੂੰ ਕੋਈ ਨਸ਼ਾਤ ਨਹੀਂ ਕਰਦਾ ਨੋ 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 ਬਿਲਕੁਲ ਬਿਲਕੁਲ ਤੈਨੂੰ ਮੇਰਾ ਨਸ਼ਾ ਕਰਨਾ ਕਿੰਨਾ ਪਾਪ ਫਿਰ ਵੀ ਸੋਚ ਲੈ ਚੰਗਾ ਮੈਂ ਕੋਈ ਨਸ਼ਾ ਨਹੀਂ ਜੁਮੇਵਾਰੀ ਹਾਂ ਜੁਮੇਵਾਰੀ ਵਾਲਾ ਕੰਮ ਹੀ ਜੇ ਕੋਈ ਨਹੀਂ ਕਰਦਾ ਤਾਂ ਮੈਨੂੰ ਦੱਸ ਦੇ ਮੈਂ ਬਿਲਕੁਲ ਕੋਈ ਨਸ਼ਾ ਨਹੀਂ ਕਰਦਾ ਨਾ ਬੀੜੀ ਨਾ ਸਿਗਰਟ ਨਾ ਸ਼ਰਾਬ ਨਾ ਮੀਟ ਨਾ ਅੰਡਾ ਨਾ ਮੁਰਗਾ ਨਾ ਬੱਚੀ ਨਾ ਬੀਅਰ ਨਾ ਵਿਸਕੀ ਨਾ ਫਹੀਮ ਨਾ ਗੌਂਜੜਾ ਡੋਡੇ ਨਾ ਕੈਪਸੂਲ ਨਾ ਟੀਕੇ ਨਾ ਪਾਨ ਨਾ ਪ੍ਰਾਕਸ ਨਾ ਸਮੈਕ ਨਾ ਸਵੋਕ ਨਾ ਚਰਸ ਨਾ ਚਿੱਟਣਾ ਭੰਗ ਨਾ ਪੁੱਕੀ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਕੀ ਤਵਾਕਕ ਕਹਿ ਰਹੇ ਹੋਏ ਮੈਂ ਤੇਰੀ ਤਰੀਫ ਕੀਤੀ ਹੈ ਹਾਂ ਇਹ ਸ਼ਾਇਦ ਇਹ ਨਾ ਜਿੱਤ ਤਮਾਕੂ ਨਹੀਂ ਨਾ ਗਿਆ ਉਹ ਛੱਡੀ ਹੈ ਹਾਂ ਅੱਛਾ ਗੱਲ ਸੁਣ ਪਹਿਲਾਂ ਕੋਈ ਕਾਰੋਬਾਰ ਕੀਤਾ ਮੈਂ ਪਹਿਲਾਂ ਸ਼ਰਤਾਂ ਲਾ ਕੇ ਸਬਜ਼ੀ ਵੇਚਦਾ ਰਿਹਾ ਸਬਜ਼ਾਂ ਕੀ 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 ਸ਼ਰਤ ਕੀ ਲਾਉਂਦਾ ਸੀ ਪਹਿਲਾਂ 50 50 ਕੀ 200 5 500 ਹਾਂ 500 500 ਸ਼ਰਤ ਲਾ ਮੈਂ ਕੀ ਸ਼ਰਤ ਕੀ ਲਾਉਣੀ ਹੈ ਬੋਲੋ ਸ਼ਰਤ ਲਾ ਕੀ ਮੈਂ ਸਾਰੀਆਂ ਸਬਜੀਆਂ ਦੇ ਨਾਮ ਲਵਾਂਗਾ ਅੱਛਾ ਤੂੰ ਇਹ ਸਮਝਣਾ ਇਹ ਬੁੱਝਣਾ ਮੈਂ ਕਿਹੜੀ ਸਬਜੀ ਦਾ ਨਾਮ ਨਹੀਂ ਲਿਆ ਜੇ ਤੂੰ ਬੁੱਝ ਲਿਆ 500 ਮੈਂ ਦਿਆਂਗਾ ਨਾ ਪੁੱਜਿਆ 500 ਤੂੰ ਦੇ ਅੱਛਾ ਮੈਂ ਬੁੱਝਣਾ ਕਿ ਤੂੰ ਕਿਹੜੀ ਸਬਜੀ ਦਾ ਨਾਮ ਨਹੀਂ ਲਿਆ ਅੱਛਾ ਚੱਲ ਤੂੰ ਲੈ ਸਬਜੀਆਂ ਦੇ ਨਾਮ ਮੈਂ ਬੁੱਝਾਂਗਾ 500 ਰੁਪਏ ਸ਼ਰਤ ਕੀ ਹਾਂ ਮੈਨੂੰ ਮਜ਼ੂਰ ਆ ਆਲੂ ਲੱਕੋ ਪੀੜਾ ਪੀੜਾ ਕੀ ਆਲੂ ਲੱਕੋ ਪੀੜਾ ਇਹ ਕਿਹੜੇ ਕੋਈ ਬੰਦੇ ਬੰਦੇਾਂ ਵਾਂਗ ਜਿਸ ਤਰ੍ਹਾਂ ਸਬਜੀ ਬੰਦਾ ਵੇਚਦਾ ਉਸ ਤਰ੍ਹਾਂ ਹਾਂ ਹੌਲੀ ਅਲੂ ਲੋ ਗੋਬੀ ਲੋ ਓਏ ਹਾਂ ਓਏ ਯਾਰ ਸਮਝ ਆਉਣੀ ਚਾਹੀਦੀ ਏ ਸਮਝ ਆਉਣੀ ਚਾਹੀਦੀ ਹਾਂ ਅਲੂ ਲੋ ਗੋਬੀ ਲੋ ਮੇਥੀ ਲੋ ਪਾਲਕ ਲੋ ਸਾਗ ਲੋ ਬਾਤੂ ਲੋ ਅਲਬੀ ਲੋ ਬੇਂਗ ਲੋ ਕਿਰੀ ਲੋ ਤਰਾਂ ਲੋ ਪਿੰਡੀ ਲੋ ਤੋਰੀ ਲੋ ਕੀਆ ਲੋ ਕਦੂ ਲੋ ਹਲਵਾ ਲੋ ਟਿੰਡੇ ਲੋ ਮੋਰੀ ਲੋ ਗਾਜਰ ਲੋ ਪਿਆਜ ਲੋ ਟਮਾਟਰ ਲੋ ਦਰਕ ਲੋ ਥੋਮ ਲੋ ਨਿੰਬੂ ਲੋ ਮਰਚਾ ਲੋ ਤੰਗਿਆ ਲੋ ਮਟਰ ਲੋ ਫਲੀਆਂ ਲੋ ਕਰੇਲੇ ਲੋ ਮੋਖਰੇ ਲੋ ਛਲਗਮ ਲੋ ਖੁੰਬਾ ਲੋ ਕਟਿਆਰ ਲੋ ਛਲਗਮ ਲੋ ਅੱਜ ਛੱਪੜ ਕਦੂ ਵੀ ਹੈਗੇ ਜੇ ਉਹ ਸੱਚ ਪੜਥਿਆ ਨੇ ਬਤਾਉਂ ਰਹਿ ਗਏ ਜੇ ਲੋਕੀ ਸਬਜ਼ੀ ਸਸਤੀ ਲੈ ਗਏ ਜੇ ਅੱਜ ਪੱਲਿਓ ਪੈਹੇ ਪੈ ਗਏ ਜੇ ਫਿਰ ਵੀ ਲੈ ਜੋ ਲੈ ਜੋ ਲੈ ਜੋ ਬਸ ਤੂੰ 500 ਰੁਪਏ ਕੱਢ ਕਿਸ ਤਰ੍ਹਾਂ ਮੈਂ ਤੈਨੂੰ ਹੁਣੇ ਦੱਸਦਾ ਮੈਂ ਸ਼ਰਤ ਜਿੱਤ ਗਿਆ ਉਹ ਸਾਰੀ ਸਮਝੇ ਨਾ ਲਿਆ ਤੂੰ ਇੱਕ ਸਬਜ਼ੀ ਦਾ ਨਾਂ ਨਹੀਂ ਲਿਆ ਉਹ ਜਿਹੜੀ ਲੋਕੀ ਨਹੀਂ ਹੁੰਦੀ ਲੰਬੀ ਜੀ ਉਹਦਾ ਨਾਂ ਨਹੀਂ ਲਿਆ ਮੈਂ ਨਾਂ ਲਿਆ ਅੱਜ ਨਾਂ ਲਿਆ ਮੈਂ ਤੂੰ 500 ਤੂੰ ਕਦੋਂ ਨਾਂ ਲਿਆ ਮੈਂ ਕਿਹਾ ਨਹੀਂ ਲੋਕੀ ਸਬਜ਼ੀ ਸਸਤੀ ਲੈ ਗਏ ਜੇ <laughs> 500 ਦੇਣਾ ਹੀ 500 ਦੇਣਾ ਗੱਲ ਸੁਣ ਲੈ 500 ਤੈਨੂੰ ਮਿਲ ਜਾਂਦਾ ਤੇ ਉਹ ਮੈਂ ਤੈਨੂੰ ਦੇ ਦਿੰਦਾ ਮੈਂ ਤੇਰਾ ਧਰਿਆ ਠੀਕ ਹੈ ਤੇ ਬਾਕੀ ਕਲਾਕਾਰ ਬੈਠੇ ਨੇ ਉਹਨਾਂ ਨੇ ਆਉਣਾ ਜੇ ਇਧਰੋਂ ਠੀਕ ਹੈ ਇਸ ਤੋਂ ਬਾਅਦ ਫੇਰ ਅਸੀਂ ਆਵਾਂਗੇ ਤੇ ਮੈਂ ਮੈਨੂੰ ਅੰਗਰੇਜ਼ੀ ਸਿਖਾ ਦੇ ਮਜ਼ਾ ਐਂਡ ਕਰੀ ਪਤਾ ਕੀ ਹੈ ਕਹਿੰਦੇ 15 ਮਿੰਟ ਹੋਰ ਲਾਓ ਟਾਈਮ ਜ਼ਿਆਦਾ ਹੋ ਗਿਆ ਬਾਕੀ ਕਲਾਕਾਰ ਵੀ ਬੈਠੇ ਨੇ ਹੋਰ ਵੀ ਕਲਾਕਾਰ ਨੇ ਬੈਠੇ ਨੇ ਕਈ ਖਲੋਤੇ ਨੇ ਫੇਰ ਹੀ ਆਜਵਾਂਗੇ ਫੇਰ ਕਈ ਤਿਆਰ ਨੇ ਹਾਂਜੀ ਤੇ ਇਸ ਕਰਕੇ ਸਾਨੂੰ ਟਾਈਮ ਦਾ ਖਿਆਲ ਰੱਖਣਾ ਪੈਣਾ ਹੈ ਟਾਈਮ ਨਾਲੋਂ ਜ਼ਿਆਦਾ ਕਲਾਕਾਰਾਂ ਦਾ ਖਿਆਲ ਰੱਖਣਾ ਪੈਣਾ ਕਿਉਂਕਿ ਕਲਾਕਾਰ ਕਲਾਕਾਰਾਂ ਦਾ ਖਿਆਲ ਰੱਖਣਾ ਪੈਂਦਾ ਇਸ ਵਾਸਤੇ ਮੈਂ ਸ਼ੁਕਰਗੁਜ਼ਾਰ ਇੱਕ ਵਾਰੀ ਫੇਰ ਜੰਮਲਾ ਜੱਟ ਯਾਦਗਰੀ ਮੇਲਾ ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਸਾਰੇ ਟੀਮ ਵਰਕ ਜਿਹੜੀ ਹੈ ਉਹਨਾਂ ਦੀ ਟੀਮ ਦਾ ਔਰ ਖਾਸ ਤੌਰ ਤੇ ਸਾਡੇ ਕਹਨ ਤੇ ਅਜਨਾਲਾ ਸਾਹਿਬ ਇਹਨਾਂ ਬਹੁਤ ਜ਼ਰੂਰੀ ਕੰਮ ਜਾਣਾ ਸੀ ਫਿਰ ਵੀ ਪਿਆਰ ਦਾ ਸਬੂਤ ਦਿੱਤਾ ਇਹਨਾਂ ਨੇ ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾਲੀਆਂ ਸਾਡੇ ਗੁਰਨੇਕ ਸਿੰਘ ਜੀ ਯੂਕੇ ਵਾਲੇ ਰਾਜ ਸਾਹਿਬ ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ ਹੈ ਪ੍ਰਧਾਨ ਨੇ ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨੇ ਆ ਔਰ ਤੁਹਾਡੇ ਸਾਰਿਆਂ ਵਾਸਤੇ ਦੋ ਲਾਈਨਾਂ ਕਹਿ ਰਿਆਂ ਕਿਹੜੇ ਲਫ਼ਜ਼ਾਂ ਨਾਲ ਤਾਰੀਫ਼ ਕਰਾਂ ਕਿਹੜੇ ਲਫ਼ਜ਼ਾਂ ਨਾਲ ਤਾਰੀਫ਼ ਕਰਾਂ ਕਦਰ ਤੁਸਾਂ ਜੋ ਪਾਈ ਏ ਸੋਹ ਰੱਬ ਦੇ ਸੁਭਾਅ ਪਤ ਦਾ ਮੇਰਾ ਰੋਮ ਰੋਮ ਕਰ ਜਾਈਏ ਮੇਰਾ ਰੋਮ ਰੋਮ ਕਰ ਜਾਈਏ ਆਪਣੇ ਨਾਂ ਦੇ ਤਾੜੀਆਂ ਜਾਂ ਹੁਣ ਮੈਂ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਹਰ ਪ੍ਰਤਾਪ ਸਿੰਘ ਜਨਾਲਾ ਸਟੇਜ ਤੇ ਆਣ ਤੇ ਆ ਕੇ ਕਲਾਕਾਰਾਂ ਨੂੰ ਅਸ਼ੀਰਵਾਦ ਦੇਣ ਔਰ ਬੜਾ ਹੀ ਅੱਛਾ ਲੱਗਦਾ ਹੈ ਜਦੋਂ ਕਲਾਕਾਰਾਂ ਬਾਰੇ ਸਾਡੇ ਮੁੱਖ ਮਹਿਮਾਨ ਕਹਿਣ ਜ਼ੋਰਦਾਰ ਤਾੜੀਆਂ ਪਲੀਜ਼ ਤਾੜੀਆਂ ਥੈਂਕ ਯੂ